ਅੱਜ ਦੇ ਦਿਨ ਤੇ ਮੈਂ ਸਮਝਣਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਹੈ ਲਈ ਹੁਕਮ ਹੈ ਰੱਬ ਕੋ ਬਾਦ ਜਿਹੜੇ ਅਕਾਲ ਤੱਕ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਬਸੀ ਕਰਨ ਦੇਣ ਵਾਸਤੇ ਆਏ ਸੀ ਮੈਂ ਦੇ ਤਵ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਹ ਦੋ ਵਾਦ ਕਹਿਣ ਦੀ ਕੋਈ ਲੋੜ ਹੀ ਨਹੀਂਗੀ ਜੋ ਹੁਕਮ ਹੋਏਗਾ ਉਹਨੂੰ ਸਿਰ ਚਕਾ ਕੇ ਮੰਨਾਂਗੇ ਮੈਂ 7 ਤੋਂ 12 ਤੱਕ ਵਜੀਦ ਰਿਆ ਵਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ ਪਰ ਮੈਂ ਆਪਣਾ ਸਪਸ਼ਟੀਕਰਨ ਦੇਣ ਆਇਆ ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ ਨਾਂ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰੀਮ ਦਾ ਡੇਰਾ ਹੈ ਨਾ ਕੋ ਚਰਚਾ ਘਰ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਏ ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ ਅੱਜ ਦੇ ਦਿਨ ਤੇ ਮੈਂ ਸਮਝਦਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਆ ਲਈ ਹੁਕਮ ਹੈ ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਪਸ਼ਟੀਕਰਨ ਦੇਣ ਵਾਸਤੇ ਆਏ ਸੀ ਉਹ ਮੈਂ ਦੇ ਦਿੱਤਾ ਵਾ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਹ ਤੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗਈ ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ ਸਪਸ਼ਟੀਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਿਵੇਂ ਬਾਖੀ ਸਾਹਿਬ ਦਾ ਮਤਲਬ ਲਿਖਿਆ ਨਹੀਂ ਮੈਂ ਮੈਂ 7 ਤੋਂ 12 ਤੱਕ ਵਜੇ ਰਿਹਾ ਵਾ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨੀਗਾ ਪਰ ਮੈਂ ਆਪਣਾ ਸਪਸ਼ਟੀਕਰਨ ਦੇਣਾ ਆ ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ ਨਾ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ RAMRIM ਦਾ ਡੇਰਾ ਨਾ ਕੋਈ ਚਰਚਾ ਘਰ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਏ ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ